ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਲਾਲਾਬਾਦ 'ਚ 150 ਦੇ ਕਰੀਬ ਲੋਕਾਂ ਦੀ ਤਬੀਅਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਦੱਸਦੀ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਆਟਾ ਖਾਣ ਨਾਲ ਉਹਨਾਂ ਨੂੰ ਉਲਟੀਆਂ ਤੇ ਚੱਕਰ ਆਉਣੇ ਸ਼ੁਰੂ ਹੋ ਗਏ ਨੇ ਤੇ 150 ਦੇ ਕਰੀਬ ਲੋਕਾਂ ਦੀ ਤਬੀਅਤ ਵਿਗੜੀ ਹੈ। ਜਾਣਕਾਰੀ ਅਨੁਸਾਰ ਕੱਲ ਨਰਾਤਾ ਸੀ ਅਤੇ ਪਹਿਲੇ ਨਰਾਤੇ ਦੇ ਮੌਕੇ ਤੇ ਲੋਕਾਂ ਨੇ ਵੱਖ-ਵੱਖ ਦੁਕਾਨਾਂ ਤੋਂ ਚੌਲਾਂ ਦਾ ਆਟਾ ਖਰੀਦ ਕੇ ਖਾਧਾ, ਜਿਸ ਤੋਂ ਬਾਅਦ ਰਾਤ ਨੂੰ ਵੱਡੀ ਗਿਣਤੀ 'ਚ ਲੋਕ ਹਸਪਤਾਲ ਪਹੁੰਚੇ ਨੇ। doctor ਮੁਤਾਬਕ ਇਸ ਆਟੇ ਕਾਰਨ 100 ਤੋਂ 150 ਲੋਕ ਬਿਮਾਰ ਹੋ ਗਏ ਹਨ। ਫਿਲਹਾਲ ਲੋਕਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦੂਜੇ ਪਾਸੇ ਵਿਧਾਇਕ ਜਗਦੀਪ ਗੋਲਡੀ ਹਸਪਤਾਲਾਂ ਵਿੱਚ ਦਾਖਲ ਲੋਕਾਂ ਦਾ ਹਾਲ ਚਾਲ ਜਾਣਨ ਲਈ ਕੰਬੋਜ ਪੁੱਜੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਪ੍ਰਸ਼ਾਸਨ ਇਸ ਮਾਮਲੇ ਸੰਬੰਧੀ ਟੀਮ ਬਣਾਉਣ ਦੇ ਨਿਰਦੇਸ਼ ਦਿੱਤੇ ਹਨ। ਦੱਸ ਦਈਏ ਕਿ ਬਾਜ਼ਾਰ 'ਚ 70 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵਿਕਣ ਵਾਲਾ ਆਟਾ 45 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਸੀ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਮਿਲਾਵਟਖੋਰੀ ਵੱਡੇ ਪੱਧਰ ਤੇ ਹੋ ਰਹੀ ਹੈ। ਇਸ ਮਾਮਲੇ ਤੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ ਤੇ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
खा के तुरंत ही ये 10, 15, 20 मिनट बाद कहने लगे सारे, चक्कर आ रहे, चक्कर आ रहे। कहने लगे किसी चीज़ में कुछ मिलाया तो नहीं? हम लोगों ने कहा खाना सब बढ़िया तरह से बना, कोई चीज़ की मिलावट नहीं थी। फिर आटे की बाजार से लेके व्रत वाला, इन लोगों ने कहा लगता है उसी चीज़ में कुछ मिलावट थी। बस वो रोटी खाते ही ये सारे गिर पड़े।
कितने लोग?
पांच लोग।
कि मैंने नहीं खा पाया इतना, मैंने थोड़ी खाया। जिन्होंने खाया ना उन सबको आने लगा चक्कर, उल्टी रात से ही। हम 11 बजे से परेशान हैं सभी। और जो वो दड़ुओं का आटा लेके आए, चावल भी लेके आए थे।
क्या खाया क्या था?
चावल में कुछ नहीं था, चावल खाए दोपहर में कुछ नहीं हुआ। जैसे हमने आटा की पूड़ियाँ बनाई वो खाई, उनसे ज़्यादा हो गए हम लोग परेशान। और क्या कहते हैं, सभी ने खाई, सबको होने लगा एकदम से। तो वो बाकी सब तो सही था, बस आटे में पता ही नहीं क्या हो गया। सभी को उल्टी और चक्कर इतना आ रहा है, अपने आप से शरीर कांप रहा है।
ਅੱਜ ਬੜੀ ਦੁੱਖ ਵਾਲੀ ਗੱਲ ਲੱਗ ਰਹੀ ਹੈ ਕਿ ਇੱਕ ਧਰਮ ਦੇ ਨਾਂ ਦੇ ਉੱਤੇ ਔਰ ਜੋ ਲੋਕਾਂ ਦਾ ਸ਼ਰਧਾ ਹੁੰਦੀ ਹੈ ਇਸ ਫੂਡ ਦੇ ਪ੍ਰਤੀ, ਤੇ ਉਹਨਾਂ ਦੇ ਵਿੱਚ ਮਿਕਸਿੰਗ ਕੀਤੀ ਜਾ ਰਹੀ ਹੈ। ਪੁਰਾਣੇ ਹਾਈਜੀਨਿਕ ਤੋਂ ਚੈੱਕ ਕੀਤੇ ਬਗੈਰ ਇਹ ਸਪਲਾਈ ਦਿੱਤਾ ਜਾ ਰਿਹਾ ਹੈ। ਇਹਨਾਂ ਲੋਕਾਂ ਦੇ ਖਿਲਾਫ ਸਖਤ ਸਜ਼ਾ ਹੋਣੀ ਚਾਹੀਦੀ। ਇਹ ਵਰਕਰਸ ਨੇ ਤੇ ਇਹ ਵਰਕਰਸ ਨੇ ਰਾਤੀ ਕਿਤੇ ਆਟਾ ਲਿਆਂਦਾ ਹੈ ਤੇ ਉਹ ਖਾਧਾ ਤੇ ਸਾਰੇ ਬਿਮਾਰ ਪਏ ਨੇ, ਉਲਟੀਆਂ, ਇੱਕ ਦਾ ਦੋ ਜਣੇ ਹਸਪੀਟਲ 'ਚ ਦਾਖਲ ਨੇ। ਬਾਕੀ ਤੁਸੀਂ ਦੇਖਿਆ ਹੈ ਸਾਰਾ ਲੋਕ ਕਮਰੇ 'ਚ ਬਿਮਾਰ ਪਏ ਨੇ। ਇਹਨਾਂ ਨੂੰ ਬਿਲਕੁਲ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਨਸੀਹਤ ਆਉਣੀ ਚਾਹੀਦੀ ਹੈ ਵੀ ਅਸੀਂ ਕੋਈ ਜੋ ਸਪਲਾਈ ਦੇ ਰਹੇ ਹਾਂ ਉਹ ਸਾਫ਼ ਸੁਥਰੀ ਦਈਏ ਔਰ ਜੋ ਲੋਕਾਂ ਦੇ ਲਈ ਸਿਹਤ ਦੇ ਨਾਲ ਖਿਲਵਾੜ ਨਾ ਕਰੀਏ। ਪੂਰੀ ਚੈਕਿੰਗ ਹੋਣੀ ਚਾਹੀਦੀ।
ਕੱਲ ਦੁਪਹਿਰ ਤੋਂ ਬਾਅਦ ਕੁਝ ਪੇਸ਼ੈਂਟਸ ਆਉਣਾ ਸ਼ੁਰੂ ਹੋਏ, ਜਿਨ੍ਹਾਂ ਨੂੰ ਚੱਕਰ, ਸਿਰ ਦਰਦ, ਘਬਰਾਹਟ ਤੇ ਉਲਟੀ ਦੇ ਨਾਲ ਜਿਹੜਾ ਪੇਸ਼ੈਂਟ ਸਿੰਪਟਮਸ ਲੈ ਕੇ ਆ ਰਹੇ ਸੀਗੇ।
ਜਦੋਂ ਸਾਰਾ ਵਰਕਅਪ ਕੀਤਾ ਗਿਆ, ਦੇਖਿਆ ਗਿਆ, ਉਹਨਾਂ ਦੀ ਹਿਸਟਰੀ ਲਈ ਗਈ, ਇਹ ਦੇਖਿਆ ਗਿਆ ਕਿ ਉਹਨਾਂ ਨੇ ਨਵਰਾਤਰਿਆਂ ਦੇ ਵਿੱਚ ਵਰਤ ਵਾਲਾ ਖਾਣਾ ਖਾਧਾ, ਚਾਹੇ ਕਿਸੇ ਨੇ ਕੋਈ ਆਟੇ ਦੀ ਰੋਟੀ ਖਾਧੀ ਜਾਂ ਚਾਵਲ ਖਾਧੇ, ਉਹਦੇ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈ। ਇਹ ਜਿਹੜਾ ਆਪ ਮੈਡੀਕਲ ਲੈਂਗੁਏਜ ਆਪਾਂ ਕਹਾਂਗੇ ਮਾਈਲਡ ਡਿਗਰੀ ਆਫ ਜਿਹੜਾ ਫੂਡ ਪੋਇਜ਼ਨਿੰਗ, ਕਿਉਂਕਿ ਇਹਦੇ ਵਿੱਚ ਕਿਸੇ ਵੀ ਪੇਸ਼ੈਂਟ ਦੇ ਬੀਪੀ, ਪਲਸ, ਆਕਸੀਜਨ ਤੇ ਕੋਈ ਅਸਰ ਨਹੀਂ ਜ਼ਿਆਦਾ ਪਿਆ। ਪੇਸ਼ੈਂਟ ਹੀਮੋਡਾਇਨਮਿਕਲੀ ਸਟੇਬਲ ਰਹੇ। ਥੋੜ੍ਹੇ ਜਿਹੇ ਸ਼ੁਰੂਆਤੀ ਇਲਾਜ ਦੇ ਨਾਲ ਪੇਸ਼ੈਂਟ ਨੂੰ ਜਿਹੜਾ ਆਰਾਮ ਮਿਲ ਗਿਆ ਸਿੰਪਟਮਸ ਦੇ ਵਿੱਚ। ਸੋ ਜਿਵੇਂ ਜਿਵੇਂ ਕਿਸੇ ਪੇਸ਼ੈਂਟਸ ਨੂੰ ਸਿੰਪਟਮਸ ਦੇ ਵਿੱਚ ਆਰਾਮ ਮਿਲ ਰਿਹਾ, ਉਵੇਂ ਉਵੇਂ ਆਪਾਂ ਉਹਨਾਂ ਨੂੰ ਡਿਸਚਾਰਜ ਕਰੀ ਜਾ ਰਹੇ ਹਾਂ। ਫਿਲਹਾਲ ਜਿੰਨੇ ਵੀ ਪੇਸ਼ੈਂਟ ਆਪਣੇ ਕੋਲ ਆਏ ਹੈ, ਉਹਦੇ ਵਿੱਚੋਂ ਕੋਈ ਵੀ ਗੰਭੀਰ ਸਥਿਤੀ ਦੇ ਵਿੱਚ ਨਹੀਂ ਹੈਗਾ। ਸਾਰੇ ਸ਼ੁਰੂਆਤੀ ਤੇ ਜਿਹੜਾ ਮਿਨੀਮਮ ਇਲਾਜ ਸਿੰਪਟੋਮੈਟਿਕ ਟਰੀਟਮੈਂਟ ਦੇ ਨਾਲ ਠੀਕ ਹੋਏ ਹੈ।
ਸਭ ਤੋਂ ਪਹਿਲਾਂ ਤਾਂ ਬਹੁਤ ਮਾੜੀ ਘਟਨਾ ਹੋਈ ਹੈ ਕਿ ਕੱਲ ਜਦੋਂ ਵਰਤ ਵਾਲਾ ਆਟਾ ਜਿਹਨੇ ਜਿਹਨੇ ਯੂਜ਼ ਕਰਿਆ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਹਸਪੀਟਲਾਈਜ਼ ਕਰਨਾ ਪਿਆ। ਸੋ ਰਾਤ ਬੜੀ ਲੇਟ ਦੀ ਗੱਲ ਹੈ, ਬਟ ਹੁਣ ਪ੍ਰਸ਼ਾਸਨ ਨੇ ਸਾਰੀ ਆਦਾ ਚੈਕਿੰਗ ਸ਼ੁਰੂ ਕਰਤੀ ਹੈ। ਕਿਹੜਾ ਕਿਹੜਾ ਕਿਸੇ ਨੇ ਗਲਤ ਕੰਮ ਕਰਿਆ, ਉਹਦੇ ਤੇ ਪ੍ਰੋਪਰ ਕਾਰਵਾਈ ਹੋਊ। ਔਰ ਮੇਰੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜਾ ਵਰਤ ਵਾਲਾ ਆਟਾ ਤੁਸੀਂ ਅੱਜ ਦਾ ਦਿਨ ਯੂਜ਼ ਨਾ ਕਰੋ ਜਦ ਤੱਕ ਇਹ ਚੇਂਜ ਨਹੀਂ ਕਰੇ। ਮੈਂ ਸਾਰੇ ਹੋਲਸੇਲਰ ਨੂੰ ਆਲਰੇਡੀ ਕਹਿਤਾ, ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹਨਾਂ ਨੇ ਮੁਨਿਆਦੀ ਵੀ ਕਰਾਤੀ ਹੈ ਵੀ ਆਟਾ ਇੱਕ ਵਾਰੀ ਸਾਰਾ ਚੇਂਜ ਕਰ ਦਿਓ ਤਾਂ ਕਿ ਕਿਸੇ ਹੋਰ ਨਵੇਂ ਪੇਸ਼ੈਂਟ ਨੂੰ ਕੋਈ ਦਿੱਕਤ ਨਾ ਆਵੇ। ਔਰ ਜਿਹਨੇ ਇਹ ਗਲਤ ਕੰਮ ਕਰਿਆ, ਜਿਹਦੇ ਥਰੂ ਚੇਨ ਚੱਲੀ ਹੈ, ਉਹਦੇ ਤੇ ਪ੍ਰੋਪਰ ਕਾਰਵਾਈ ਹੋਊ। ਬਿਲਕੁਲ, ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ, ਉਹਦੀ ਪ੍ਰੋਪਰ ਕਾਰਵਾਈ, ਉਹ ਟੀਮ ਬਣਾ ਕੇ ਡੀਸੀ ਦਫ਼ਤਰ ਚੱਲ ਪਏ ਔਰ ਆ ਕੇ ਪ੍ਰੋਪਰ ਸਾਰੇ ਤੋਂ ਚੈਕਿੰਗ ਕਰਕੇ ਔਰ ਜਿਹਦਾ ਜਿਹਦਾ ਜ਼ਿੰਮੇਵਾਰੀ ਬਣਦੀ ਹੈ, ਉਹ 100% ਦੇ
ਮਿਲਾਵਟਖੋਰੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ
ਮਿਲਾਵਟਖੋਰੀ ਹੈ, ਹੋ ਰਿਹਾ ਹੈ ਕੀ ਹੈ, ਨਹੀਂ ਤਾਂ ਅਦਰਵਾਇਜ਼ ਅਸੀਂ ਕਦੋਂ ਦੇ ਸਾਰੀ ਜ਼ਿੰਦਗੀ ਵੀ ਸਾਨੂੰ ਨਵਰਾਤਰੇ ਦਾ ਵਰਤ ਰੱਖਦੇ ਹਾਂ ਔਰ ਅੱਜ ਤੱਕ ਇਹੋ ਜਿਹੀ ਘਟਨਾ ਕਦੇ ਹੋਈ ਨਹੀਂ। ਅੱਜ ਪਹਿਲੀ ਵਾਰ ਹੋਇਆ ਹੈ। ਜੇ ਖਾਣੇ ਦੇ ਵਿੱਚ ਸਾਡਾ ਮਿਲਾਵਟ ਹੋਊਗੀ, ਫਿਰ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ। ਸੋ ਮਿਲਾਵਟ ਵਾਲੀ ਜ਼ਿੰਮੇਵਾਰੀ ਜਿਹਦੀ ਬਣੇਗੀ, ਉਹਦੇ ਤੇ ਪ੍ਰੋਪਰ 100% ਕਾਰਵਾਈ।
ਇੱਕ ਐਮਐਲਏ ਸਾਹਿਬ, 80-90 ਰੁਪਏ ਕਿਲੋ ਹੋਲਸੇਲ ਰੇਟ ਹੈ ਤੇ 60-65 ਰੁਪਏ ਕਿਲੋ ਦੁਕਾਨਦਾਰ ਵੇਚ ਰਹੇ ਨੇ।
ਫਿਰ ਉਹ ਦੁਕਾਨਦਾਰ ਹੀ ਦੱਸੂਗਾ ਵੀ ਕਿਹੜੇ ਭਾਅ ਤੇ ਕਿਵੇਂ ਕਿੱਥੋਂ ਲਿਆ ਕੇ ਕਿਹੜੀ ਮਿਲਾਵਟ ਕਰਕੇ ਉਹ ਵੇਚ ਰਿਹਾ, ਜਿਹਦੇ ਜ਼ਿੰਮੇਵਾਰੀ ਉਹ ਲਊਗਾ ਆਪ।